ਪਹਿਰੇਦਾਰ ਪੈਦਲ ਯਾਤਰਾ।
ਖੜੇ ਜੀ ਮਾੜਾ ਜਿਹਾ ਖੜੇ।
ਪਿਆਰੇ ਸਾਥੀਓ,
ਹਾਂਜੀ, ਪਿੰਡ ਦੀਵਾਨਗੜ੍ਹ ਕੈਂਪਰ ਹਲਕਾ ਦਿੜਬਾ ਦੇ ਵਿੱਚ ਨਸ਼ੇ ਛੁਡਾਊ ਰੈਲੀ ਹੈ ਜਿਹੜੀ ਉਹ ਨਸ਼ਿਆਂ ਵਿਰੁੱਧ ਕੀਤੀ ਜਾ ਰਹੀ ਹੈ। ਸਰਪੰਚ ਸਾਹਿਬ ਜੀ, ਕਿਵੇਂ ਲੱਗੀ ਜਿਹੜੀ ਰੈਲੀ ਆਪਾਂ ਕੱਢੀ ਹੈ?
ਬਹੁਤ ਵਧੀਆ ਜੀ। ਅਸੀਂ ਪਿੰਡ ਦੇ ਵਿੱਚ ਨਾ ਨਸ਼ਾ ਵਿਕਣ ਦੇਵਾਂਗੇ ਤੇ ਜੋ ਵੀ ਕੋਈ ਨਸ਼ਾ ਖਾਂਦਾ ਜਾਂ ਪੀਂਦਾ ਹੈ, ਉਸ ਨੂੰ ਅਸੀਂ ਉਹਦੀ ਮਦਦ ਕਰਾਂਗੇ। ਅਸੀਂ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਾਂਗੇ।
ਅੱਛਾ ਜੀ, ਤੇ ਜਿਹੜੀ ਇਹ ਰੈਲੀ ਕੱਢੀ ਗਈ ਹੈ, ਕੋਈ ਨਸ਼ਿਆਂ ਦਾ ਨਾਮ ਨਹੀਂ ਲਿਖਿਆ ਹੋਇਆ ਜੀ ਇਹਦੇ ਤੇ ਵੀ ਕਿਹੜੇ ਨਸ਼ੇ ਛੱਡਣੇ ਨੇ ਆਪਾਂ ਨੇ।
ਇਹ ਕੋ- ਨਸ਼ੇ ਸਾਰੇ ਮਾੜੇ ਨੇ ਜੀ,
ਨਸ਼ਾ ਸਾਰੀ ਮਾੜੀ ਨੇ।
ਹਾਂਜੀ,
ਕੋਈ ਵੀ ਨਸ਼ਾ ਸਾਰੇ ਮਾੜੇ ਨੇ ਜੀ। ਅਸੀਂ ਕਿਸੇ ਵੀ ਨਸ਼ੇ ਨੂੰ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਨਾ ਉਹ ਕਿਹੜੇ ਚੀਜ਼ ਨੂੰ ਆਪਾਂ ਨਸ਼ਾ ਮੰਨਦੇ ਹਾਂ ਜੀ?
ਦੇਖੋ, ਨਸ਼ੇ ਦਾ ਕੋਈ ਵੀ ਚੀਜ਼ ਹੈ, ਨਸ਼ਾ ਹੈ, ਤੇ ਚਾਹੇ ਉਹ ਗੋਲੀ ਦੇ ਰੂਪ 'ਚ ਹੈ, ਚਾਹੇ ਸ਼ਰਾਬ ਹੈ, ਚਾਹੇ ਜੋ ਮਰਜ਼ੀ ਨਸ਼ਾ ਹੈ, ਚਿੱਟਾ ਹੈ, ਅਸੀਂ ਕਿਸੇ ਵੀ ਨਸ਼ੇ ਨੂੰ ਸਾਰੇ ਬੱਚ- ਪਿੰਡ ਦੇ ਸਾਰੇ ਬੱਚਿਆਂ ਨੂੰ ਰਹਿਤ ਕਰਾਂਗੇ।
ਵੀ ਉਹ ਨੌਜਵਾਨਾਂ ਨੂੰ ਪਤਾ ਲੱਗੇ ਵੀ ਆਹ ਚੀਜ਼ ਨਸ਼ਾ ਹੈ।
ਜੇਕਰ ਕੋਈ ਖਾਂਦਾ ਹੈ ਤਾਂ ਉਹਦੀ ਮਦਦ ਕਰਾਂਗੇ। ਪਿੰਡ ਵਿੱਚ ਕੋਈ ਵੀ ਨਸ਼ਾ ਵਿਕਣ ਨਹੀਂ ਦੇਵਾਂਗੇ। ਅਗਰ ਪਿੰਡ ਵਿੱਚ ਕੋਈ ਨਸ਼ਾ ਵੇਚਦਾ ਹੈ ਤਾਂ ਕੋਈ ਵੀ ਨੰਬਰਦਾਰ ਜਾਂ ਸਰਪੰਚ, ਪੰਚ ਉਹਦੀ ਜ਼ਮਾਨਤ ਨਹੀਂ ਕਰਾਏਗਾ ਜੀ।
ਤੇ ਇੱਕ ਸਰਪੰਚ ਸਾਹਿਬ ਜੀ ਹੋਰ ਬੇਨਤੀ ਹੈ, ਜਿਹੜਾ ਕੋਈ ਵਿਅਕਤੀ ਜਾਂ ਨੌਜਵਾਨ ਨਸ਼ੇ ਦੀ ਦਲਦਲ 'ਚ ਫਸ ਗਿਆ, ਉਹਦਾ ਵੀ ਕੋਈ ਬਣਦਾ ਟ੍ਰੀਟਮੈਂਟ ਕਰਵਾਉਂਗੇ
ਹਾਂਜੀ ਹਾਂਜੀ, ਉਹ
ਹਾਂ ਜੀ ਹਾਂ, ਉਹਦਾ
ਜੇ ਕੋਈ ਇਲਾਜ
ਕਰਾਵਾਂਗੇ ਜੀ।
ਪੰਜਾਬ ਪੰਜਾਬ
ਅਗਲਾ?
ਉਹ ਸਾਨੂੰ ਪੰਜਾਬ ਸਰਕਾਰ ਵੱਲੋਂ ਹੈ ਜੀ, ਉਹਨੂੰ ਅਸੀਂ ਹਸਪਤਾਲ ਦਾਖਲ ਕਰਾਵਾਂਗੇ, ਉਹਦੀ ਪੂਰੀ ਮਦਦ ਕਰਾਂਗੇ ਅਸੀਂ।
ਸਰਕਾਰ ਵੱਲੋਂ ਜੀ। ਹਾਂ, ਹਸਪਤਾਲਾਂ ਮੈਡੀਕਲ ਲਾ ਲਿਆ।
ਤੇ ਜਿਹੜੇ ਨੌਜਵਾਨ ਇਸ ਰੈਲੀ 'ਚ ਇਕੱਠੇ ਹੋਏ ਨੇ, ਉਹ ਅੱਜ ਸਹੁੰ ਖਾਣ ਵੀ ਅੱਜ ਤੋਂ ਕੋਈ ਨਸ਼ਾ ਨਹੀਂ ਕਰਨਗੇ, ਜਿਹੜੇ ਵਿਰੁੱਧ ਆਪਾਂ ਰੈਲੀ ਕਰ ਰਹੇ ਹਾਂ।
ਹਾਂਜੀ, ਇਹ ਸਾਰੇ ਜਿੰਨੇ ਵੀ ਅਸੀਂ ਰੈਲੀ ਕੱਢ ਰਹੇ ਹਾਂ, ਸਾਰੇ ਸਹੁੰ ਪਾਉਂਦੇ ਹਾਂ ਵੀ ਅੱਜ ਤੋਂ ਬਾਅਦ ਅਸੀਂ ਅੱਜ ਤੋਂ ਵੀ ਸਾਰੇ ਬੱਚਿਆਂ ਨੂੰ ਕਹਿਣਾ ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ੇ ਦਾ ਸੇਵਨ ਨਹੀਂ ਕਰੂਗਾ।
ਕਾਰਨ ਕੀ ਹੈ, ਰੈਲੀ ਕੱਢਣ ਦਾ ਫੇਰ ਹੀ ਫਾਇਦਾ ਆਪਾਂ ਨੂੰ ਜੇ ਆਪਾਂ ਆਪਦੇ ਤੇ ਅਮਲ ਕਰਾਂਗੇ, ਕਿਉਂਕਿ ਕੱਲੀ ਦਿਖਾਵਾ ਨਾ ਕਰੀਏ ਆਪਾਂ।
ਚਲੋ ਠੀਕ ਹੈ, ਚਲ ਆ ਜਾਓ।
ਠੀਕ।
ਠੀਕ ਹੈ ਜੀ। ਪਿਆਰੇ ਸਾਥੀਓ, ਨਸ਼ਾ ਸਾਡੇ ਬੱਚਿਆਂ, ਪਰਿਵਾਰ, ਸ਼ਹਿਰ ਅਤੇ ਪਿੰਡਾਂ ਦਾ ਸਭ ਤੋਂ ਵੱਡਾ ਦੁਸ਼ਮਣ ਹੈ। ਅਸੀਂ ਸਭ ਮਿਲ ਕੇ ਇਸ ਦੇ ਖਿਲਾਫ ਮਜ਼ਬੂਤੀ ਨਾਲ ਲੜ ਰਹੇ ਹਾਂ ਅਤੇ ਹੁਣ ਸਮਾਂ ਆ ਗਿਆ ਹੈ ਕਿ ਘਰ ਦਾ ਹਰ ਇੱਕ ਵਿਅਕਤੀ ਦੇ ਵਿਰੁੱਧ ਨਾ ਹੋਵੇ। ਮੈਂ ਆਪ ਸਭ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਸ਼ਹਿਰ ਵਿੱਚ ਨਿਕਲਣ ਵਾਲੀ ਇਹਨਾਂ ਦੇ ਪਹਿਰੇਦਾਰ ਪੈਦਲ ਯਾਤਰਾ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ ਜੀ। ਵੀ ਚਾਹ ਦਾ ਲੰਗਰ ਹੈ, ਸਾਰਿਆਂ ਨੇ ਲੰਗਰ ਛਕ ਕੇ ਜਾਣਾ ਹੈ। ਚਾਹ ਦਾ ਲੰਗਰ ਕੁੱਟ ਵਰਤੇਗਾ ਤੇ ਬੇਨਤੀ ਹੈ ਵੀ ਸਾਰਿਆਂ ਨੇ ਚਾਹ ਪੀ ਕੇ ਜ਼ਰੂਰ ਜਾਣਾ ਜੀ। ਇੰਨਾ ਕਹਿੰਦੇ ਹੋਏ ਕਿਸੇ ਨੇ ਆਮ ਸ਼ਬਦ ਨਾ ਬੋਲਿਆ ਤਾਂ ਆਪਣਾ ਛੋਟਾ ਵੀਰ ਸਮਝ ਕੇ ਮਾਫ ਕਰ ਦੇਣਾ। ਬੋਲਣਾ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।